ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਗਰੇਵਾਲ ਡੇਅਰੀ ਫਾਰਮ, ਪਿੰਡ ਦੇਹਲਾਂ, ਇਹਨੂੰ ਤਹਿਸੀਲ ਤੇ ਜ਼ਿਲ੍ਹਾ ਊਨਾ ਪੈਂਦਾ ਹੈ, ਹਿਮਾਚਲ ਸਟੇਟ ਦਾ ਇਹ ਪਿੰਡ ਹੈ। ਪੰਜਾਬ ਵਾਲੇ ਪਾਸਿਓਂ ਆਉਣਾ ਹੋਵੇ ਤਾਂ ਦੋਸਤੋ ਮੇਨ ਲੋਕੇਸ਼ਨ ਦੀ ਜੇ ਗੱਲ ਕਰੀਏ ਤਾਂ ਸ੍ਰੀ ਅਨੰਦਪੁਰ ਸਾਹਿਬ ਇਹਦੇ ਬਿਲਕੁਲ ਨੇੜੇ ਹੈ। ਅੱਜ ਜਿੱਥੇ ਵੀਡੀਓ ਬਣਾ ਰਹੇ ਆ, ਦੂਜੀ ਵੀਡੀਓ ਮੈਂ ਬਾਈ ਕੋਲ ਬਣਾਉਣ ਲੱਗਾ ਤੇ ਵਪਾਰ ਦਾ ਇਹਨਾਂ ਦਾ ਕੰਮ ਹੈ। ਮੱਝਾਂ ਤੇ ਗਾਵਾਂ ਹਰ ਟਾਈਮ ਵਿਕਰੀ ਵਾਲੀਆਂ ਹੁੰਦੀਆਂ ਤੇ ਬਹੁਤ ਸਾਰੇ ਨਗ, ਬਹੁਤ ਸਾਰੇ ਪਸ਼ੂ ਬਾਈ ਇਹ ਸੰਭਾਲਦਾ ਹੈ, ਵਿਕਰੀ ਵਾਲੇ ਵੀ ਤੇ ਕੁਛ ਦੁੱਧ ਤੇ ਲਾਏ ਹੋਏ ਪਸ਼ੂ ਵੀ ਹੈ। ਅੱਜ ਤੁਹਾਨੂੰ ਕੁਛ ਮੱਝਾਂ, ਕੁਛ ਝੋਟੀਆਂ ਜਿਹੜੀਆਂ ਸੂਈਆਂ ਸਵਾਈਆਂ ਦਿਖਾ ਦੂੰਗਾ। ਝੋਟੀਆਂ ਤੋਂ ਇਲਾਵਾ ਚਾਰ ਨਗ ਗਾਵਾਂ ਦੇ ਵੀ ਦਿਖਾ ਦੇਣੇ ਆ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਜਿਹਨੂੰ ਜਿਹੜਾ ਪਸ਼ੂ ਪਸੰਦ ਆ ਜਾਊਗਾ ਤੁਸੀਂ ਆ ਕੇ ਇੱਥੇ ਦੇਖਿਓ, ਆਪਦੀ ਤਸੱਲੀ ਕਰਿਓ। ਰਿਹਾਇਸ਼ ਦਾ ਪ੍ਰਬੰਧ ਹੈਗਾ, ਤੁਸੀਂ ਰੁਕ ਸਕਦੇ ਹੋ ਜੇ ਕੋਈ ਵੀਰ ਦੂਰ ਤੋਂ ਵੀਡੀਓ ਦੇਖ ਰਿਹਾ, ਤੇ ਆ ਕੇ ਤੁਸੀਂ ਆਪਦੀ ਸਮਝ ਨਾਲ ਇਹਨਾਂ ਚੋਂ ਕੋਈ ਵੀ ਪਸ਼ੂ ਖਰੀਦ ਕੇ ਲਿਜਾ ਸਕਦੇ ਹੋ। ਮਿਲਦੇ ਹਾਂ ਬਾਈ ਨੂੰ ਦੋਸਤੋ ਤੇ ਕਰਦੇ ਹਾਂ ਗੱਲਾਂ ਬਾਤਾਂ ਇਹਨਾਂ ਗਾਵਾਂ ਬਾਰੇ, ਮੱਝਾਂ ਬਾਰੇ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ ਤੁਸੀਂ। ਆਓ ਬਾਈ ਤੋਂ ਇਨਫੋਰਮੇਸ਼ਨ ਲੈਂਦੇ ਹਾਂ। ਮੱਝਾਂ ਵਿੱਚ ਬਹੁਤ ਚੰਗੇ ਦੁੱਧ ਵਾਲੀਆਂ ਇਸ ਟਾਈਮ ਤਿਆਰ ਦੁੱਧ ਵਾਲੀਆਂ ਖੜੀਆਂ, ਉਹਨਾਂ ਬਾਰੇ ਵੀ ਆਪਾਂ ਡਿਟੇਲ ਪੁੱਛਾਂਗੇ ਤੇ ਨਾਲ ਇਹ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਮੇਰਾ ਨਾਮ ਅਮਨ ਹੈ ਜੀ।
ਅਮਨ ਬਾਈ, ਅੱਜ ਆਪਾਂ ਦਿਖਾਉਣੀਆਂ 6 ਮੱਝਾਂ ਤੇ 4 ਗਾਵਾਂ।
ਹਾਂਜੀ ਹਾਂਜੀ ਹਾਂਜੀ।
ਰੂਟੀਨ 'ਚ ਪਸ਼ੂ ਲਿਆਉਣੇ ਹੋ?
ਰੂਟੀਨ 'ਚ ਜੀ।
ਅੱਛਾ, ਇਹ ਵਪਾਰ ਜਿਹੜਾ ਉਹ ਤੁਸੀਂ ਕਰਨਾ ਸ਼ੁਰੂ ਕੀਤਾ ਜਾਂ ਪਹਿਲਾਂ ਵੀ ਬਜ਼ੁਰਗ ਕੋਈ ਕਰਦੇ ਸੀ?
ਬਜ਼ੁਰਗ ਕਰਦੇ ਸੀ, ਦਾਦਾ ਹੀ ਕਰਦੇ ਸੀ।
ਕੀ ਨਾਮ ਸੀ ਉਹਨਾਂ ਦਾ?
ਸਰਵਣ ਸਿੰਘ ਗਰੇਵਾਲ।
ਠੀਕ ਹੈ, ਸਰਵਣ ਸਿੰਘ ਗਰੇਵਾਲ।
ਹਾਂਜੀ।
ਅੱਛਾ, ਉਹਨਾਂ ਨੇ ਸ਼ੁਰੂ ਕੀਤਾ ਸੀ ਵਪਾਰ ਤੇ ਹੁਣ ਫਿਰ ਤੀਜੀ ਪੀੜ੍ਹੀ ਹੋ ਗਈ ਤੁਹਾਡੀ, ਹੈ ਨਾ?
ਹਾਂ, ਹਾਂਜੀ ਹਾਂਜੀ।
ਅੱਛਾ ਬਾਈ, ਮੱਝਾਂ ਤੇ ਗਾਵਾਂ ਹਰ ਟਾਈਮ ਇਸ ਤਰ੍ਹਾਂ ਹੁੰਦੀਆਂ ਜਿਵੇਂ ਅੱਜ ਦੇਖ ਰਹੇ?
ਹਰ ਟਾਈਮ, ਹਰ ਟਾਈਮ ਹੁੰਦੀ ਹੈ ਜੀ।
ਦੋ ਗਾਵਾਂ ਤੁਹਾਡੇ ਕੋਲ ਆ ਰਹੀਆਂ ਸੀ, ਉਹਨਾਂ ਬਾਰੇ ਥੋੜੀ ਜਾਣਕਾਰੀ ਦੇ ਦਿਓ ਜੀ।
ਉਹ ਗਾਵਾਂ ਥੋੜੀ ਜਿੱਦਾਂ ਲੇਟ ਹੋ ਜਾਣੀ ਆ ਪਹੁੰਚਣ ਨੂੰ, ਰਾਤ ਨੂੰ ਪਹੁੰਚਣਗੀਆਂ ਗਾਵਾਂ ਉਹ।
ਪਹਿਲਣ ਹੈ,
ਉਹ ਇੱਕ ਪਹਿਲੇ ਸੂਏ ਸੂਣ ਵਾਲੀ ਵੱਛੀ, ਇੱਕ ਦੂਜੇ ਸੂਏ ਸੂਣ ਵਾਲੀ ਹੈ।
ਥੋੜੀ ਥੋੜੀ ਸ਼ਾਰਟ ਵੀਡੀਓ ਨਾਲ ਐਡ ਕਰ ਦੂੰਗਾ। ਜਿਹੜੀ ਪਹਿਲਣ ਵੱਛੀ ਹੈ ਉਹ ਦੰਦੋਂ ਕਿਵੇਂ ਹੈ?
ਹਾਂਜੀ ਹਾਂਜੀ। ਉਹ ਖੀਰੀ ਹੈ ਦੰਦੋਂ ਜੀ।
ਦੰਦੋਂ ਖੀਰੀ ਹੈ। ਦੋਸਤੋ ਸ਼ਾਰਟ ਉਹਦਾ ਨਾਲ ਲਾ ਦੂੰ, ਬਹੁਤ ਸੋਹਣੀ ਵੱਛੀ, ਲੇਟ ਪਹੁੰਚਣੀ ਹੈ ਉਹਦੇ ਕਰਕੇ ਉਹਦੀ ਵੀਡੀਓ ਨਹੀਂ ਨਾਲ ਲਾ ਰਹੇ।
ਹਾਂਜੀ
ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਮੱਝਾਂ ਵਾਲੇ ਪਾਸੋਂ। ਪਹਿਲੇ ਨੰਬਰ ਤੇ ਮੱਝ ਦਿਖਾ ਦਿੰਦੇ ਹਾਂ ਬਾਈ।
ਹਾਂਜੀ ਹਾਂਜੀ।
ਅੱਛਾ, ਰੇਟ ਜਿਹੜੇ ਆਪਾਂ ਦੱਸਾਂਗੇ ਉਹ ਕੱਲੇ ਕੱਲੇ ਪਸ਼ੂ ਦਾ ਦੱਸਾਂਗੇ ਜਾਂ ਰੇਟ ਫੋਨ ਤੇ ਹੋਣਗੇ?
ਰੇਟ ਫੋਨ ਤੇ ਹੋਊਗੇ, ਕਮ ਸੇ ਲੱਖ ਤੋਂ ਉੱਤੇ 1.60 ਤੱਕ ਮੱਝ ਮਿਲੂਗੀ ਆਪਣੇ ਕੋਲ।
ਮਤਲਬ 1 ਲੱਖ ਤੋਂ ਅੱਜ ਸ਼ੁਰੂਆਤ ਹੋਊਗੀ ਤੇ 1.60 ਹਾਈਐਸਟ ਰੇਟ ਰਹਿਣ ਵਾਲਾ।
ਹਾਂਜੀ, ਹਾਈਐਸਟ ਰੇਟ ਰਹੂਗਾ ਜੀ।
ਪਹਿਲੇ ਨੰਬਰ ਤੇ ਮੱਝ ਬਾਈ ਕਿੰਨੇ ਦਿਨਾਂ ਦੀ ਸੂਈ, ਕਿੰਨਵਾਂ ਸੂਆ?
ਅੱਜ ਇਹ ਦੂਜੇ ਸੂਏ ਮੱਝ ਹੈ ਜੀ, ਤੇ ਅੱਜ ਚੌਥਾ ਦਿਨ ਹੈ ਇਹਨੂੰ ਸੂਈ ਨੂੰ, ਤੇ 15 ਤੋਂ 16 ਕਿਲੋ ਦੁੱਧ ਤਿਆਰ ਹੈ, ਤੇ 20-22 ਲੀਟਰ ਦੁੱਧ ਨਾਰਮਲ ਕਰੂਗੀ।
ਠੀਕ ਹੈ, ਠੀਕ ਹੈ। ਤੋਰ ਦਈਏ ਇਹਨੂੰ। ਬੱਚਾ ਇਹਨੇ ਕੱਟੀ ਦਿੱਤੀ ਹੈ?
ਬੱਚਾ ਕੱਟੀ।
ਕੱਟੀ ਹੈ, ਸਹੀ ਹੈ। ਸੋ ਦੋਸਤੋ ਬੱਚਾ ਇਹਦੇ ਨਾਲ ਫੀਮੇਲ ਕਾਫ, ਨਾੜੂਆ ਨਾਲ ਦੀਂਦਾ ਛੋਟਾ ਜਿਹਾ। ਬਾਕੀ ਮੱਝ ਤੁਸੀਂ ਦੇਖ ਲਓ, ਇਹਦੀ ਬਣਤਰ ਚੰਗੀ ਹੈ। ਦੁੱਧ 2 ਟਾਈਮ ਚੋ ਲਿਓ, 3 ਟਾਈਮ ਚੋ ਲਿਓ। ਥਣ ਖਾਲੀ ਹੈ ਪਰ ਹਵਾਨਾ ਪੂਰਾ ਭਰਿਆ ਦਿਸੂਗਾ, ਮਤਲਬ ਪਸਮਾ ਦੇ ਵਿੱਚ ਨਹੀਂ, ਇਹ ਨਹੀਂ ਵੀ ਦੁੱਧ ਰੋਕਿਆ ਹੋਊਗਾ। ਬਾਕੀ ਤੁਸੀਂ ਤਸੱਲੀ ਕਰ ਲੈਣੀ ਹੈ। ਖੈਰ ਸੂਏ ਸੋਏ ਪਸ਼ੂ ਨੂੰ ਚੋਇਆ ਜਾ ਸਕਦਾ। ਸਿੰਗ ਸੋਹਣਾ, ਢਾਂਚਾ ਚੰਗਾ, ਮੱਝ ਦਾ ਹਵਾਨਾ ਗਾਵਾਂ ਵਾਲਾ ਦੋਸਤੋ, ਜੋਸ਼ ਵਾਲਾ ਹਵਾਨਾ, ਪੂਰਾ ਫਿਕਸ ਜਿਹਾ। ਇੱਕ ਵਾਰ ਫਿਰ ਅਮਨ ਬਾਈ ਉਧਰ ਸਿੱਧੀ ਲੈ ਕੇ ਜਾਇਓ। ਸੋ ਇਹ ਮੱਝ ਪਹਿਲੇ ਨੰਬਰ ਤੇ ਦੇਖ ਲਓ ਤੁਸੀਂ, ਇਹ ਤਾਜੀ ਸੂਈ ਵੀ ਹੈ। ਹਵਾਨਾ ਤੁਸੀਂ ਦੇਖੋ ਕਰਮਾਂ ਵਾਲੀ ਦਾ, ਥਣ ਤੁਹਾਨੂੰ ਖਾਲੀ ਨਜ਼ਰ ਆਉਣਗੇ, ਉਹ ਤੁਹਾਨੂੰ ਦਿਸਦੇ ਹੋਣਗੇ। ਬਾਕੀ ਹਵਾਨਾ ਮੁੱਢ ਚੋਂ ਭਰਿਆ ਕਿੰਨਾ ਕੁ ਉਹ ਤੁਸੀਂ ਦੇਖ ਹੀ ਲਓ। ਲਿਆ ਬਾਈ ਵਾਪਸ। ਸੋ ਪਹਿਲੇ ਨੰਬਰ ਤੇ ਦੋਸਤੋ ਇਹ ਮੱਝ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਤਸੱਲੀ ਤੁਸੀਂ ਕੋਲ ਆ ਕੇ ਕਰ ਹੀ ਲੈਣੀ ਹੈ। ਜਿਹੜਾ ਵੀਰ ਖਰੀਦਣਾ ਚਾਹਵੇ, ਦੁੱਧ ਜਿੰਨਾ ਦੱਸਿਆ ਤੁਹਾਡਾ ਚੋਣ ਦਾ ਹੱਕ ਹੈ। ਸੋ ਇਹਨੂੰ ਦੇਖੋ ਤੁਸੀਂ, ਤੇ ਇਹਦੇ ਨਾਲ ਬੱਚਾ ਕੱਟੀ, ਕੱਟੀ ਲਵੀ ਤੁਹਾਨੂੰ ਦਿਸੂਗੀ, ਛੋਟਾ ਬੱਚਾ, ਛੋਟੀ ਉਮਰ ਦਾ। ਅਮਨ ਭਾਈ ਇਹਦੀ ਪੂਛ ਫੜੀ ਮਾੜੀ, ਢਾਂਚੇ ਦੀ ਬਣਾਵਟ ਇਹਦੀ ਬਹੁਤ ਸੋਹਣੀ ਹੈ ਦੋਸਤੋ। ਮੱਝ ਦਾ ਹਵਾਨਾ ਦੇਖੋ ਕਰਮ ਵਾਲੀ ਦਾ, ਇਹ ਰੁੱਖ ਹੈ ਇਹਦੇ ਹਵਾਨੇ ਦਾ। ਬਾਕੀ ਥਣ ਖਾਲੀ ਨਜ਼ਰ ਆਉਂਦੇ ਹੋਣਗੇ, ਮੈਂ ਪਹਿਲਾਂ ਦੱਸਿਆ ਪਸਮਾ ਚ ਨਹੀਂ ਥਣ। ਛੱਡ ਦਿਓ ਬਾਈ ਪੂਛ। ਸੋ ਇਹ ਪਹਿਲੇ ਨੰਬਰ ਤੇ ਮੱਝ, ਇਹ ਤੋਂ ਬਾਅਦ ਫੇਰ ਇੱਕ ਚੰਗੇ ਦੁੱਧ ਵਾਲੀ ਮੱਝ। ਅਮਨ ਬਾਈ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਆ ਪੰਜਵਾਂ ਦਿਨ ਹੈ, 15 ਤੋਂ ਉੱਪਰ ਦੁੱਧ ਤਿਆਰ ਹੈ ਇਹਦਾ।
ਠੀਕ ਹੈ।
ਹਾਂਜੀ, ਤੇ ਤੀਜਾ ਸੂਆ ਇਹ।
ਬੱਚਾ ਇਹਦੇ ਨਾਲ?
ਬੱਚਾ ਕੱਟੀ ਹੈ।
ਤੋਰ ਦੇ ਬਾਈ। ਦੋਸਤੋ ਇਹਦੀ ਕੱਟੀ ਸਾਈਡ ਤੇ ਹੀ ਬੱਧੀ ਵੀ ਹੈ, ਧੁੱਪੇ ਮੱਝਾਂ ਲਾਈਆਂ ਸੀ ਅਸੀਂ। ਢਾਂਚਾ ਬਹੁਤ ਸੋਹਣਾ ਮੱਝ ਦਾ, ਅਗਾੜੀ ਪਿੱਛੋਂ ਹਵਾਨਾ, ਥਣਾਂ 'ਚ ਬਿੱਥੀ ਉਹ ਤੁਸੀਂ ਦੇਖ ਰਹੇ ਹੋ। 15 ਕਿਲੋ ਤੋਂ 15 ਲੀਟਰ ਤੋਂ ਬਾਹਰ ਇਸ ਟਾਈਮ ਦੁੱਧ ਇਹਦੇ ਥੱਲੇ, ਤਾਜੀ ਇਹ ਵੀ ਸੂਈ ਵੀ ਹੈ। ਰੇਟ ਇਹਨਾਂ ਦੋ ਸਾਰੇ ਪਸ਼ੂਆਂ ਦੇ ਫੋਨ ਤੇ ਹੈ। ਆਈਡੀਆ ਤੁਹਾਨੂੰ ਦੇਤਾ ਵੀ 1 ਲੱਖ ਰੁਪਏ ਤੋਂ ਕੀਮਤ ਸ਼ੁਰੂ ਹੈ ਤੇ 1,60,000 ਹਾਈਐਸਟ ਰੇਟ ਰਹਿਣ ਵਾਲਾ ਹੈ। ਤੁਹਾਨੂੰ ਸਮਝ ਆ ਜੂਗੀ ਕਿਹੜੀ ਮੱਝ ਦਾ ਕੀ ਰੇਟ ਹੋਣਾ ਚਾਹੀਦਾ। ਬਾਕੀ ਤੁਸੀਂ ਕੋਲੋਂ ਆ ਕੇ ਮੱਝਾਂ ਨੂੰ ਦੇਖਣਾ ਹੋਊਗਾ। ਵੱਡਾ ਢਾਂਚਾ ਦੋਸਤੋ, ਚੰਗੀ ਲੰਬਾਈ ਹੈ, ਚੰਗਾ ਕੱਦ ਹੈ, ਸਿੰਗ ਤੁਸੀਂ ਇੱਥੋਂ ਦੇਖ ਲਓ। ਕੱਟੀ ਇਹਦੇ ਨਾਲ ਹੈ ਤੇ ਕੱਟੀ ਪਹਿਲੇ ਨੰਬਰ ਵਾਲੀ ਮੱਝ ਨਾਲ ਸੀ। ਚੰਗੇ ਦੁੱਧ ਵਾਲੀ ਮੱਝ ਨਾਲ ਬੱਚਾ ਵੀ ਕੱਟੀ ਹੋਵੇ ਤਾਂ ਦੋ ਨਗ ਬਣ ਜਾਂਦੇ ਆ। ਬਾਕੀ ਹਵਾਨੇ ਦੀ ਬਣਾਵਟ ਇਹਦੀ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ, ਇਦਾਂ ਦਾ ਹਵਾਨੇ ਦਾ ਰੁੱਖ ਹੈ। ਇਹਦੇ ਵੀ ਥਣ ਤੁਹਾਨੂੰ ਖਾਲੀ ਦਿਸਣਗੇ, ਪਸਮਾ 'ਚ ਨਹੀਂ ਹੈਗੇ ਥਣ। ਸੋ ਇਹ ਮੱਝ ਦੇਖੋ 2 ਨੰਬਰ ਤੇ। ਅਮਨ ਬਾਈ ਪੂਛ ਫੜ ਕੇ।
ਸਵੇਰ ਦੀ 6, 6:30 ਵਜੇ ਦੀ ਚੁਆਈ ਹੋਈ ਆ।
ਠੀਕ ਹੈ। ਸੋ 6, 6:30 ਦੀ ਚੁਆਈ ਹੈ ਦੋਸਤੋ, ਤੇ 4 ਵਜੇ ਦੇ ਆਸ-ਪਾਸ ਅਸੀਂ ਵੀਡੀਓ ਸ਼ੂਟ ਕਰ ਰਹੇ ਹਾਂ। ਪੂਰਾ ਭਰਿਆ ਹੋਇਆ ਹਵਾਨਾ। ਹੋਰ ਹੱਕੀ ਇਧਰ ਨੂੰ ਬਾਈ, ਜਾਣ ਦੇ ਅੱਗੇ ਨੂੰ ਮੁੰਡਾ। ਹੁਣ ਹਵਾਨਾ ਦੇਖ ਲਓ ਵੀ, ਦੁੱਧ ਦਾ ਆਈਡੀਆ ਤੁਹਾਨੂੰ ਹੋਊਗਾ ਇਹਨਾਂ ਦੇ ਹਵਾਨਿਆਂ ਤੋਂ।
ਇਹ ਵੀ ਕਮ ਸੇ ਕਮ 20 ਲੀਟਰ ਦੁੱਧ ਦਊਗੀ ਮੱਝ।
ਠੀਕ ਹੈ। ਅੱਛਾ, ਇਹ ਤੋਂ ਅੱਗੇ ਜਿਹੜੀ ਮੱਝ ਖੜੀ ਬਾਈ?
ਇਹ ਮੱਝ ਨੂੰ ਵੀ ਅੱਜ ਚੌਥਾ ਹੀ ਦਿਨ ਹੈ, ਚੌਥਾ ਹੋਊਗਾ, ਪੰਜਵਾਂ ਹੋਊਗਾ, 12 ਕਿਲੋ ਦੁੱਧ ਤਿਆਰ ਹੈ ਇਹਦਾ।
ਠੀਕ ਹੈ, ਤੋਰ ਦੇ ਬਾਈ। ਸੋ ਦੋਸਤੋ ਇਹਦੇ ਨਾਲ ਵੀ ਕੱਟੀ ਹੈ, ਦੁੱਧ 12 ਕਿਲੋ, ਚੌਥੇ ਪੰਜਵੇਂ ਦਿਨ ਬਾਈ ਕਹਿੰਦਾ ਇੰਨਾ ਦੁੱਧ ਹੈਗਾ।
ਇਹ ਦੂਜੇ ਸੂਏ ਆ।
ਠੀਕ ਹੈ, ਉਧਰ ਨੂੰ ਲੈ ਜੀ ਬਾਈ ਟਰੈਕਟਰ ਵੱਲ ਨੂੰ। ਸੋ ਦੇਖਿਓ ਤੁਸੀਂ ਢਾਂਚਾ, ਹਵਾਨਾ ਇਹਦਾ ਤੁਸੀਂ ਦੇਖੋਗੇ, ਇਹਦਾ ਵੀ ਪੂਰਾ ਜੋਸ਼ ਵਾਲਾ ਹਵਾਨਾ ਹੈ। ਸੋ ਹਵਾਨੇ ਤੇ ਨਾੜਾਂ ਵੀ ਬਹੁਤ ਸੋਹਣੀਆਂ, ਮੈਂ ਤੁਹਾਨੂੰ ਦਿਖਾਊਂਗਾ ਬਾਅਦ ਚ ਜਦੋਂ ਮੱਝ ਉੱਧਰ ਨੂੰ ਮੁੜਦੀ ਹੈ। ਇਹਦੇ ਨਾਲ ਵੀ ਬੱਚਾ ਕੱਟੀ। ਸੋ ਪਹਿਲੇ ਤਿੰਨਾਂ ਨੰਬਰਾਂ ਤੇ ਕੱਟੀਆਂ ਵਾਲੀਆਂ ਮੱਝਾਂ ਤੁਹਾਨੂੰ ਦਿਖਾਈਆਂ, ਤੇ ਮੱਝਾਂ ਦੀ ਬਣਤਰ ਵੀ ਚੰਗੀ ਹੈ, ਮਤਲਬ ਹੱਡਾਂ ਦੀਆਂ ਮੱਝਾਂ ਸੋਹਣੀਆਂ ਹੈ, ਪੁੜਿਆਂ ਦੀਆਂ ਮੱਝਾਂ ਸੋਹਣੀਆਂ, ਸਿੰਗਲ ਹੱਡੀ 'ਚ ਇਹ ਵੀ ਮੱਝ ਸੇਵਾ ਨਾਲ ਦੁੱਧ ਇਹਨਾਂ ਨੇ ਸੋਹਣੇ ਹੀ ਦੇਣੇ ਆ, ਕਿਉਂਕਿ ਬਣਤਰ ਜਿਹੜੀ ਉਹ ਚੰਗੇ ਦੁੱਧ ਵਾਲੇ ਪਸ਼ੂ ਦੀ ਵੱਖਰੀ ਹੁੰਦੀ ਹੈ।
ਹੁਣ ਹਵਾਨਾ ਦੇਖੋ ਕਰਮ ਵਾਲੀ ਦਾ ਇਹਦਾ। ਬਾਕੀ ਬਾਈ ਪੂਛ ਫੜੂਗਾ ਤਾਂ ਤੁਹਾਨੂੰ ਹਵਾਨਾ ਫੇਰ ਦਿਖਾ ਦੂੰ। ਨਾੜਾਂ ਹਵਾਨੇ ਤੇ ਮੈਂ ਦੱਸੋ ਜ਼ਿਕਰ ਕੀਤਾ ਸੀ, ਜਰੂਰ ਇੱਕ ਵਾਰ ਦੇਖਿਓ, ਇਸ ਤਰ੍ਹਾਂ ਤੁਹਾਨੂੰ ਦਿਸਣਗੀਆਂ। ਤੋ ਅਮਨ ਬਾਈ ਪੂਛ ਫੜ ਲਈ ਜੀ। ਸੋ ਹੁਣ ਇਹਦਾ ਹਵਾਨਾ ਦੇਖੋ, ਥਣ ਖਾਲੀ ਬਿਲਕੁਲ ਤੇ ਹਵਾਨੇ ਭਰੇ ਵੇ। ਸੋ ਇਹ ਦੁੱਧ ਵਾਲੀਆਂ ਮੱਝਾਂ ਦੀ ਨਿਸ਼ਾਨੀ ਹੈ। ਮਾੜਾ ਜਿਹਾ ਹੱਕ ਦੀ ਬਾਈ, ਪੂਛ ਫੜ ਕੇ। ਹਾਂ, ਸੋ ਹੁਣ ਹਵਾਨਾ ਦੇਖੋ ਕਰਮ ਵਾਲੀ ਦਾ, ਇਸ ਤਰੀਕੇ ਦਾ ਹਵਾਨਾ ਦਿਸਦਾ। ਸੋ ਇਹ 3 ਨੰਬਰ ਤੇ ਸੀ ਮੱਝ, ਜਿਹੜੀ 4 ਨੰਬਰ ਤੇ ਝੋਟੀ ਹੈ ਬਾਈ।
ਇਹ ਦੋ ਦੰਦ ਝੋਟੀ ਹੈ ਤੇ ਇਹਨੂੰ ਅੱਜ 8ਵਾਂ 9ਵਾਂ ਦਿਨ ਹੈ ਸੂਈ ਨੂੰ, ਤੇ 8 ਕਿਲੋ ਦੁੱਧ ਤਿਆਰ ਹੈ ਇਹਦਾ।
ਠੀਕ ਹੈ, ਠੀਕ ਹੈ, ਤੋਰ ਦੇ ਬਾਈ।
ਦੁੱਧ ਹੋਊਗੀ 12 ਕਿਲੋ, ਹਜੇ ਖਾ ਪੀ ਨਹੀਂ ਰਹੀਆਂ, ਬਾਹਰਲੀਆਂ ਝੋਟੀਆਂ ਹੈ, ਹਜੇ ਖਾ ਪੀ ਨਹੀਂ ਰਹੀਆਂ ਝੋਟੀਆਂ, 2-3 ਦਿਨ ਹੋ ਗਏ।
ਠੀਕ ਹੈ, ਓਕੇ। ਸੋ ਦੋਸਤੋ ਇਸ ਟਾਈਮ ਠੀਕ ਹੈ, ਛੋਟੇ ਸਿੰਗ ਦੀ ਸੋਹਣੀ ਝੋਟੀ, ਦੁੱਧ 8 ਕਿਲੋ ਆ, 6-7 ਦਿਨਾਂ ਦੀ ਸੂਈ।
ਦੁੱਧ ਤਾਂ 10 ਤੋਂ ਬਾਹਰ ਸੀਗਾ ਇਹਦਾ। ਹਾਂਜੀ,
ਹਵਾਨਾ ਕਿਉਂਕਿ ਦੁੱਧ ਹਜੇ ਇਹਨੇ ਤੁਰਨਾ, ਬਾਕੀ 40-45 ਦਿਨ ਪਹਿਲਣ ਪਸ਼ੂ, 30 ਦਿਨ ਤੱਕ ਘੱਟੋ ਘੱਟ ਮੰਨ ਕੇ ਚੱਲੋ ਲੈਂਦਾ ਪਸ਼ੂ। ਬਾਕੀ ਸਟਰਕਚਰ ਦੇਖੋ, ਅਸੀਂ ਕਿਸੇ ਵੀ ਮੱਝ ਨੂੰ ਬੱਚਾ ਨਹੀਂ ਲਾਇਆ, ਇਹ ਗੱਲ ਧਿਆਨ ਚ ਲਿਆ ਦਿਆਂ, ਪਸਮਾ ਕਿਸੇ ਮੱਝ ਦਾ ਨਹੀਂ ਕਰਵਾਇਆ। ਜਿੱਦਾਂ ਮੱਝਾਂ ਇਹ ਟਾਈਮ ਟੂ ਟਾਈਮ ਬਣਦੀਆਂ, ਉਸੇ ਹਿਸਾਬ ਤੇ ਇਹਨਾਂ ਦੀ ਤਿਆਰੀ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ। ਸੋ ਇਹ ਦੋਸਤੋ ਚੌਥੇ ਨੰਬਰ ਤੇ ਝੋਟੀ ਦਿਖਾ ਰਹੇ ਹਾਂ। ਹਵਾਨਾ ਇਹਦਾ ਵੀ ਤੁਹਾਨੂੰ ਇੱਕ ਵਾਰ ਮੈਂ ਜ਼ਰੂਰ ਕਨਫਰਮ ਕਰ ਦਿੰਦਾ ਵੀਡੀਓ ਦੇ ਵਿੱਚ ਇਸ ਤਰ੍ਹਾਂ।
ਦੁੱਧ ਤਾਂ ਝੋਟੀ 12 ਲੀਟਰ ਹੀ ਦਊਗੀ।
ਠੀਕ ਹੈ, ਸੋ ਦੁੱਧ ਦੋਸਤੋ
ਹਾਂਜੀ, ਖਾ ਪੀ ਨਹੀਂ ਰਹੀ, 2-3 ਦਿਨ ਹੋ ਗਏ ਜਦ ਦੀ ਆਈ ਹੋਈ, ਥੋੜਾ ਮਨ ਨਹੀਂ ਲਾ ਰਹੀ।
ਓਕੇ ਓਕੇ। ਇਹ ਤੋਂ ਅੱਗੇ ਜਿਹੜੀ ਝੋਟੀ ਬਾਈ।
ਇਹ ਵੀ ਦੋ ਦੰਦ ਝੋਟੀ ਹੈ, ਇਹਨੂੰ ਆ ਤੀਜਾ ਦਿਨ ਹੈ ਸੂਈ ਨੂੰ, ਤੇ ਇੰਨਾ ਹੀ ਦੁੱਧ ਇਹਦਾ ਤਿਆਰ ਹੈ।
ਠੀਕ ਹੈ,
ਦੁੱਧ ਇਹ ਇਸ ਤੋਂ ਜ਼ਿਆਦਾ ਹੀ ਰਹੂਗੀ 2 ਕਿਲੋ, ਤੇ ਦੋ ਦੰਦ ਆ ਮੂੰਹ ਤੋਂ।
ਠੀਕ ਹੈ, ਤੋਰੀ ਓਕੇ। ਇਹ ਵੀ ਦੋ ਦੰਦ ਝੋਟੀ ਦੋਸਤੋ, ਪਹਿਲਾ ਸੂਆ, ਛੋਟੇ ਸਿੰਗ ਦੀ ਹੈ, ਦੁੱਧ 8 ਕਿਲੋ ਹੀ ਇਹਦੇ ਥੱਲੇ ਹੈ ਇਸ ਟਾਈਮ। ਦੋਂਦੀ ਛੋਟੀ ਝੋਟੀ ਉਮਰ ਦੀ, ਸਿੰਗ ਇਹਦਾ ਵੀ ਸੋਹਣਾ ਕੁੰਡਾ ਹੈ। ਹਵਾਨਾ ਇਹਦਾ ਤੁਸੀਂ ਹੁਣ ਤੁਰਦੀ ਤੋਂ ਦੇਖੋ। ਲਿਆ ਬਾਈ ਮੋੜ ਲਾ। ਬਾਕੀ ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਰਹੇ ਹੋ। ਰੇਟ ਦੱਸੋ ਇਹਨਾਂ ਦੇ ਫੋਨ ਦੇ ਉੱਤੇ ਹੈ। ਬਾਕੀ ਆ ਕੇ ਦੇਖਿਓ ਪਸ਼ੂ, ਜਦੋਂ ਪਸੰਦ ਹੋਵੇ ਫਿਰ ਸੌਦਾ ਕਰਨਾ ਸੌਖਾ ਹੋ ਜਾਂਦਾ। ਸਾਰੇ ਪਸ਼ੂ ਵੇਚਣੇ ਆ ਵੀਰ ਨੇ, ਜਿਵੇਂ ਜਿਵੇਂ ਨਫਾ ਇਹਨਾਂ ਚੋਂ ਬਣੂਗਾ ਤਾਂ ਉਵੇਂ ਉਵੇਂ ਤੁਹਾਡੇ ਨਾਲ ਸੌਦੇ ਹੁੰਦੇ ਜਾਣਗੇ। ਇਹ ਤੋਂ ਅੱਗੇ ਜਿਹੜੀ ਮੱਝ ਬਾਈ 6 ਨੰਬਰ ਤੇ ਦਿਖਾ ਰਹੇ ਆਪਾਂ।
ਇਹ ਵੀ ਪਹਿਲੇ ਸੂ ਝੋਟੀ ਆ, ਇਹ ਚਾਰ ਦੰਦ ਹੋ ਗਈ ਮੂੰਹ ਤੋਂ।
ਠੀਕ ਹੈ,
ਇਹਨੂੰ ਵੀ ਅੱਜ ਚੌਥਾ ਤੇ ਪੰਜਵਾਂ ਹੀ ਦਿਨ ਆ ਸੂਈ ਨੂੰ, ਪਰ ਇਹਦਾ ਦੁੱਧ ਚੋਣ ਦਾ 11-12 ਕਿਲੋ ਹੈ ਇਸ ਟਾਈਮ।
ਠੀਕ ਹੈ, ਠੀਕ ਹੈ,
ਇਹ ਸਹੀ ਰਹੀ ਖਾਣ ਪੀਣ ਨੂੰ, ਕੋਈ ਦਿੱਕਤ ਨਹੀਂ ਆਈ।
ਓਕੇ, ਠੀਕ ਹੈ,
ਇਹ ਦੁੱਧ ਬਣਾ ਗਈ ਆ, 12 ਕਿਲੋ ਦੁੱਧ ਹੈ ਇਹਦਾ ਇਸ ਟਾਈਮ।
ਤੋਰ ਦੇ। ਸੋ ਦੋਸਤੋ 12 ਕਿਲੋ ਨੂੰ ਦੁੱਧ ਵੀਰ ਦੱਸਦਾ, 11 ਕਿਲੋ ਤੋਂ ਬਾਹਰ ਇਸ ਟਾਈਮ ਹੈਗਾ।
ਇਹਦਾ ਵੀ ਢਾਂਚਾ ਸੋਹਣਾ ਹੈ। ਬਾਕੀ ਤਸੱਲੀ ਕਰ ਲਿਓ, ਦੁੱਧ ਚੋ ਸਕਦੇ ਹੋ। ਸੂਏ ਸਵਾਏ ਪਸ਼ੂ ਦਾ ਦੁੱਧ ਜਿੰਨਾ ਦੱਸਿਆ ਜਾਂਦਾ ਓਨਾ ਹੱਕ ਹੁੰਦਾ ਤੁਹਾਡਾ ਚੋਣ ਦਾ। ਇਹਦਾ ਵੀ ਸਿੰਗ ਬਿਲਕੁਲ ਛੋਟਾ ਹੈ। ਬਾਕੀ ਬਣਾਵਟ ਇਹਦੀ ਦੇਖ ਲਓ। ਸੋ ਇਹ ਤਿੰਨ ਪਹਿਲਣਾਂ ਤੇ ਤਿੰਨ ਮੱਝਾਂ ਇਹਨਾਂ ਤੋਂ ਬਿਨਾਂ ਟੋਟਲ 6 ਨਗ ਤੁਹਾਨੂੰ ਦਿਖਾਤੇ ਹੈ। ਹਾਈਐਸਟ ਕੀਮਤ 1,60,000 ਰੁਪਏ ਹੈ। ਬਾਕੀ ਤੁਸੀਂ ਸੌਦੇ ਕਰੋਗੇ ਤਾਂ ਵਿੱਚੋਂ ਮਾਣ ਤਾਣ ਹੋ ਜਾਂਦੇ ਹੁੰਦੇ ਆ। ਆਪਾਂ ਗੱਲ ਕਰਾਂਗੇ ਗਾਵਾਂ ਬਾਰੇ ਤੇ ਗਾਵਾਂ ਦੇ ਵਿੱਚੋਂ ਆਪਾਂ ਸ਼ੁਰੂਆਤ ਕਰਾਂਗੇ। ਪਹਿਲੇ ਨੰਬਰ ਤੇ ਇਹ ਗਾਂ ਖੜੀ ਹੈ, ਬੜੀ ਸੋਹਣੀ ਇਹਦੀ ਤਿਆਰੀ ਹੈ। ਇਹਦੇ ਬਾਰੇ ਪਹਿਲਾਂ ਜਾਣਕਾਰੀ ਲੈ ਕੇ ਤੇ ਇਹ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਅਮਨ ਬਾਈ, ਗਾਵਾਂ ਚੋਂ ਪਹਿਲੇ ਨੰਬਰ ਤੇ ਜਿਹੜੀ ਗਾਂ ਕੀ?
ਸੂਣਾ ਤਾਂ ਇਹਨੇ ਦੂਜੇ ਸੂਏ ਹੀ ਆ, ਪਰ ਇਹ ਥੋੜੀ ਤਾਂ ਲੰਪੀ ਵਿੱਚ ਆ ਕੇ ਥੋੜੀ ਜਿੱਦਾਂ ਰਿਪੀਟ ਕਰ ਗਈ ਸੀ, ਤਾਂ ਕਰਕੇ ਥੋੜੀ ਦਿੱਕਤ ਵਿੱਚ ਆ ਗਈ ਸੀ।
ਠੀਕ ਹੈ,
ਪਲੂਣ ਨੇ ਦੁੱਧ ਦਿੱਤਾ ਹੋਇਆ 37 ਤੋਂ 38 ਕਿਲੋ।
ਠੀਕ ਹੈ,
ਹਾਂਜੀ, ਦੂਜੇ ਸੂਏ ਸੂਣਾ, 4 ਤੋਂ 3-4 ਦਿਨ ਇਹਦੇ ਬਾਕੀ ਹੈ।
ਠੀਕ ਹੈ। ਗਾਵਾਂ 'ਚ ਰੇਟ ਕੀ ਰਹੂਗਾ ਹਾਈਐਸਟ ਤੇ ਘੱਟ ਤੋਂ ਘੱਟ?
55 ਤੋਂ ਲੈ ਕੇ ਲੱਖ ਤੱਕ ਰਹੂਗਾ ਰੇਟ।
ਤੋਰ ਦੇ ਬਈ। ਸੋ ਦੋਸਤੋ, ਇਹ ਆਈਡੀਆ ਜਿਹਾ ਰਫਲੀ ਆਈਡੀਆ ਹੀ ਹੈ। ਤੁਸੀਂ ਆ ਕੇ ਗਾਂ ਦੇਖਿਓ ਜਿਹੜੀ ਤੁਹਾਨੂੰ ਜਚੇ, ਜਾਂ ਫੋਨ ਤੇ ਰੇਟ ਬਾਈ ਤੋਂ ਕਨਫਰਮ ਕਰ ਲਿਓ। ਇਹ ਗਾਂ ਲੰਪੀ 'ਚ ਆ ਗਈ ਸੀਗੀ ਤੇ ਲੰਪੀ ਆਪਾਂ ਨੂੰ ਪਤਾ ਕਾਫੀ ਟਾਈਮ ਹੋ ਗਿਆ ਹੁਣ ਗਈ ਹੈ, ਉਵੇਂ ਕੋਈ ਡਰ ਨਹੀਂ ਹੈ, ਪਰ ਨਿਸ਼ਾਨ ਇਹਦੇ ਪਿੰਡੇ ਤੇ ਹੈਗੇ ਆ। ਹਵਾਨਾ ਇਹਦਾ ਬੜਾ ਚੰਗਾ ਹੈ, ਅੱਗੋਂ ਪਿੱਛੋਂ ਤੁਸੀਂ ਇਹਦਾ ਹਵਾਨਾ ਦੇਖ ਲਓ। ਥੋੜਾ ਜਿਹੜਾ ਥਣ ਹੈ ਉਹ ਕ੍ਰੋਸ ਬਰੀਡ ਵਾਲਾ ਲੱਗਾ, ਕੱਦ ਕਾਠ ਫੁੱਲ ਹੈ। ਬਾਕੀ ਤੁਸੀਂ ਇਹਨੂੰ ਆ ਕੇ ਦੇਖੋਗੇ ਤੇ ਸਮਝ ਵੀ ਸਕੋਗੇ ਵੀ ਇਹ ਗਾਂ ਤੋਂ ਕਿੰਨਾ ਕੁ ਦੁੱਧ ਤੁਸੀਂ ਲੈ ਸਕਦੇ ਹੋ। ਸੋ ਇਹ ਤੁਹਾਨੂੰ ਪਹਿਲੇ ਨੰਬਰ ਤੇ ਗਾਂ ਦਿਖਾ ਰਹੇ ਹਾਂ ਗਾਵਾਂ ਦੇ ਵਿੱਚੋਂ। ਨਗ ਟੋਟਲ ਤੁਹਾਨੂੰ 4 ਦਿਖਾਉਣੇ ਆ। ਚੰਗਾ ਭਰਿਆ ਹੋਇਆ ਹਵਾਨਾ ਦੱਸੋ ਦੁੱਧ ਦੇ ਨਾਲ, ਤੇ ਹਜੇ ਇਹ ਗੱਭਣ ਹੈ, ਉਹ ਬਣਤਰ ਇਹਦੀ ਸਾਰੀ ਦੁੱਧ ਵਾਲੀ ਹੈ। ਇਹਦੋਂ ਅੱਗੇ ਅਮਨ ਜਿਹੜੀ ਗਾਂ ਬਾਈ।
ਇਹ ਦੂਜੇ ਸੂਏ ਆ, 6 ਦੰਦ ਵੱਛੀ ਆ, ਤੀਜਾ ਦਿਨ ਅੱਜ ਇਹਨੂੰ ਸੂਈ ਨੂੰ, ਤੇ 25 ਤੋਂ ਪਲੱਸ ਦੁੱਧ ਤਿਆਰ ਹੈ।
ਠੀਕ ਹੈ, ਤੋਰ ਦੇ ਬਾਈ। 25 ਪਲੱਸ ਦੋਸਤੋ ਦੁੱਧ ਬਾਈ ਕਹਿੰਦਾ ਹੈਗਾ।
6 ਦੰਦ ਮੂੰਹ ਤੋਂ ਆ।
ਠੀਕ ਹੈ, 6 ਦੰਦ ਦਾ ਮੂੰਹ ਦੇ ਵਿੱਚੋਂ, ਚੰਗੇ ਕੱਦ ਕਾਠ ਦੀ ਇਹ ਵੀ ਗਾਂ, ਪੂਰੀ ਉੱਚੀ ਲੰਬੀ ਹੈ। ਹਵਾਨੇ ਤੇ ਥੋੜੀ ਥੋੜੀ ਭਲੂਣ ਦਿੰਦੀ ਹੈ, ਜੇ ਸਵੈਲਿੰਗ ਹੈਗੀ ਹੈ। ਲੈ ਆ ਵਾਪਸ ਬਈ। ਸੋ ਇਹ 2 ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਬਾਅਦ ਚ ਦੋਸਤੋ ਦੋ ਨਗ ਹੋਰ ਇਸ ਸਾਈਡ ਤੇ ਬੱਧੇ ਹੋਏ ਆ, ਜਿਨ੍ਹਾਂ 'ਚ ਇੱਕ ਵੈੜ ਜਿਹੜੀ ਉਹ ਚੰਗੀ ਨਸਲ ਜਾਤ ਦੀ ਦਿਸਦੀ ਹੈ। ਇਹ ਤੋਂ ਇਲਾਵਾ ਇੱਕ ਜਰਸੀ ਚ ਪੈਂਦੀ ਗਾਂ ਜਿਹੜੀ ਉਹ ਵੀ ਤੁਹਾਨੂੰ ਦਿਖਾਉਣੀ ਹੈ। ਆ ਜਿਹੜੀ ਜਰਸੀ ਚ ਪੈਂਦੀ ਹੈ ਬਈ ਗਾਂ, ਇਹ ਕਿੰਨਾ ਕੁ ਚਿਰ ਦੀ ਸੂਈ ਵੀ ਹੈ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਅੱਜ ਪੂਰਾ।
ਠੀਕ ਹੈ।
ਤੇ 16-17 ਲੀਟਰ ਦੁੱਧ ਤਿਆਰ ਹੈ ਇਹਦਾ।
ਬੱਚਾ ਹੈਗਾ ਨਾਲ ਇਹਦੇ?
ਬੱਚਾ ਮੇਲ ਕਾਫ ਹੈ।
ਮੇਲ ਕਾਫ ਹੈ।
ਹਾਂਜੀ।
ਠੀਕ ਹੈ, ਤੋਰੀਂ।
ਦੂਜੇ ਸੂਏ ਹੈ।
16-17 ਲੀਟਰ ਦੋਸਤੋ ਦੁੱਧ।
20 ਪਲੱਸ ਹੀ ਦਊਗੀ ਦੁੱਧ।
ਠੀਕ ਹੈ। ਸੋ ਇਹਦੇ ਨਾਲ ਬੱਚਾ ਵੱਛਾ ਹੈ। ਦੁੱਧ ਦੀ ਇਹ ਖਾਰ ਮੰਨਦੀ ਹੈ, ਥੋੜੀ ਲਿੱਸੀ ਹੋਈ ਵੀ ਹੈ। ਬਰੀਡ ਕੁਆਲਿਟੀ ਦੀ ਤੁਸੀਂ ਦੇਖ ਲਓ, ਨਸਲ ਇਹਦੀ ਜਰਸੀ ਚ ਪੈਂਦੀ ਹੈ। ਬੰਦ ਬਾਈ। ਇੱਕ ਵੈੜ ਤੁਹਾਨੂੰ ਦਿਖਾਉਣੇ ਆ ਦੋਸਤੋ, ਜਿਹੜੀ ਅਸਰ ਗੱਭਣ ਵੈੜ ਹੈ, ਇਹਦੀ ਵੀ ਡਿਟੇਲ ਬਾਈ ਤੋਂ ਆਪਾਂ ਪੁੱਛਦੇ ਆ। ਹੁਣ ਬਾਈ ਜਿਹੜੀ 2 ਨੰਬਰ ਤੇ ਵੈੜ ਆ ਇਧਰੋਂ ਸਾਹਮਣੇ,
ਇਹ ਪਹਿਲੇ ਸੂਏ ਸੂਣਾ ਇਹਨੇ। ਤੇ ਦੋ ਦੰਦ ਹੈ ਮੂੰਹ ਤੋਂ।
ਠੀਕ ਹੈ।
ਤੇ ਬਰੂਟ ਸੀਮਨ ਦੀ ਆ ਇਹ ਖੁਦ।
ਗੱਭਣ ਕਿੰਨੇ ਚਿਰ ਦੀ ਹੈ?
ਇਹ ਗੱਭਣੀ ਨੂੰ 20 ਦਿਨ ਰਹਿ ਗਏ ਸੂਣ ਨੂੰ।
20 ਦਿਨ ਰਹਿ ਗਏ।
ਹਾਂਜੀ।
ਓਕੇ, ਤੋਰੀਂ। ਦੋਸਤੋ ਦੋ ਦੰਦ ਕਨਫਰਮ ਹੈ, ਮੇਰੇ ਵੇਖੇ ਹੋਏ ਆ ਦੰਦ। ਹਜੇ ਦੋਂਦ ਵਾਲੇ ਦੰਦ ਵੀ ਚੱਕਦੀ ਹੈ, ਮਤਲਬ ਦੂਜੇ ਦੰਦਾਂ ਤੋਂ ਹਜੇ ਛੋਟੇ ਆ, ਹਜੇ ਦੰਦ ਵੱਡੇ ਕੱਢੂਗੀ ਫੇਰ ਜਾ ਕੇ ਚੌਗ ਵਾਲੇ ਸਿੱਟਣੇ ਆ।
ਮਾਂ ਦਾ 40 ਪਲੱਸ ਸੀਗਾ ਦੁੱਧ ਇਹਦਾ।
ਅੱਛਾ, ਠੀਕ ਹੈ।
ਦੂਜੇ ਸੂਏ ਦਾ।
ਸੋ ਇਹ ਪਹਿਲਣ ਵੱਛੀ ਸੂਣੀ ਆ, ਦੋ ਦੰਦ, 20 ਦਿਨ ਰਹਿੰਦੇ ਆ ਦੋਸਤੋ। ਨੌਵਾਂ ਮਹੀਨਾ ਇਹਨੂੰ ਚੱਲੀ ਜਾਂਦਾ, ਕੁਛ ਦਿਨ ਪਸ਼ੂ ਹੇਠਾਂ ਉੱਤੇ ਲੈ ਜਾਂਦਾ ਹੁੰਦਾ, ਵੱਧ ਘੱਟ ਹੋ ਜਾਂਦੇ ਆ, ਪਰ 20 ਦਿਨਾਂ ਦਾ ਆਈਡੀਆ ਮੰਨ ਕੇ ਕੋਈ ਵੀ ਭਰਾ ਖਰੀਦ ਲੇ। ਨਸਲ ਚੰਗੀ ਹੈ, HF breed ਦੇ ਵਿੱਚ ਹੈ, ਸੋਹਣੇ ਢਾਂਚੇ ਦੀ ਹੈ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ। ਮੈਂ ਤੁਹਾਨੂੰ ਗਾਵਾਂ ਤੇ ਮੱਝਾਂ ਸਾਰੇ ਪਸ਼ੂ ਦਿਖਾਤੇ ਆ, ਬਾਕੀ ਤੁਸੀਂ ਤਸੱਲੀ ਕਰ ਲਿਓ ਜਿਹੜਾ ਨਗ ਤੁਹਾਨੂੰ ਜੱਚਦਾ, ਜਿੱਦਾਂ ਦੀ ਵੈੜ ਖਰੀਦਣੀ ਚਾਹੁੰਦੇ ਆ ਜਾਂ ਮੱਝ ਖਰੀਦਣੀ ਚਾਹੁੰਦੇ ਇਹਨਾਂ ਦੇ ਵਿੱਚੋਂ, ਤਾਂ ਉਹ ਤੁਸੀਂ ਆ ਕੇ ਸੂਈ ਵੀ ਆ ਤਾਂ ਚੋ ਕੇ ਦੇਖ ਲਿਓ, ਗੱਭਣ ਆ ਤਾਂ ਥਣ ਪਾਸ ਹੋ ਜਾਣਗੇ। ਸੋ ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।